ਮੈਂ ਗੁਰਮੀਤ ਸਿੰਘ, GS motor Talwandi Sabo ਤੋਂ। ਲਓ ਜੀ, ਅੱਜ ਭਰਾਵਾਂ ਵਾਸਤੇ ਆਪਾਂ ₹90,000 ਦੀ i20 ਗੱਡੀ ਲੈ ਕੇ ਆਏ ਆ। 2010 ਮਾਡਲ, 1 ਸਾਲ ਦੀ ਪਾਸਿੰਗ, ਪੈਟਰੋਲ ਪਲੱਸ CNG। ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ ਪਈ ਹੈ ਜੀ, ਅਲਾਏ ਵੀਲ ਪਾਏ ਹੋਏ ਨੇ। ਗੱਡੀ ਦਾ ਹੀ ਡਿਮਾਂਡ ਹੈਗੀ ਆ ₹90,000। 90,000 ਵੀ ਛੱਡੋ, ਗੱਡੀ ਦੇ ਦਾਂਗੇ ₹85,000 ਦੀ, ਸਿਰਫ ਗੱਡੀ ਤੇ ਕਮਿਸ਼ਨ ਲੱਗਣਾ ਹੈ। ਲਓ ਬਾਈ ਜੀ, ਗੱਡੀ ਦੀ ਕੰਡੀਸ਼ਨ ਚੈੱਕ ਕਰਵਾ ਦਿਓ ਇੱਕ ਵਾਰੀ ਚਾਰੇ ਸਾਈਡਾਂ ਤੋਂ। ਗੱਡੀ ਦੀ ਕੰਡੀਸ਼ਨ ਜੀ ਬਿਲਕੁਲ ਓਕੇ ਪਈ ਹੈ, ਕੋਈ ਪ੍ਰੋਬਲਮ ਨਹੀਂ। ਵਾਈਟ ਕਲਰ ਹੈ, ਲੈਦਰ ਦੇ ਸੀਟ ਕਵਰ ਕਾਰ ਦੇ ਵਿੱਚ ਪਾਏ ਹੋਏ ਨੇ ਤੇ ਐਂਡਰੋਇਡ ਸਿਸਟਮ ਵੀ ਲੱਗਿਆ ਹੋਇਆ ਬਾਈ ਜੀ। ਸਭ ਤੋਂ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਗੱਡੀ ਦਾ ਜਿਹੜਾ ਬਾਹਰਲਾ ਇੰਟੀਰੀਅਰ ਚੈੱਕ ਕਰਵਾ ਰਹੇ ਹਾਂ, ਨਾਲ ਨਾਲ ਗੱਡੀ ਦਾ ਆਪਾਂ ਅੰਦਰਲਾ ਵੀ ਜਿਹੜਾ ਇੰਟੀਰੀਅਰ ਚੈੱਕ ਕਰਵਾਵਾਂਗੇ। ਇੱਕ ਵਾਰ ਤੁਸੀਂ ਬਾਹਰੋਂ ਐਕਸਟੀਰੀਅਰ ਗੱਡੀ ਦਾ ਚੈੱਕ ਕਰ ਸਕਦੇ ਹੋ। ਗੱਡੀ ਬਹੁਤ ਹੀ ਸਾਫ਼ ਕੰਡੀਸ਼ਨ ਦੀ ਆਪਣੇ ਕੋਲ ਆ ਚੁੱਕੀ ਹੈ ਜੀ GS motor Talwandi Sabo ਤੋਂ। ਇੱਕ ਨੋਟ ਕਰਨ ਵਾਲੀ ਗੱਲ ਆ ਬਾਈ ਜੀ, ਜਿਹੜੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਵੀਡੀਓ ਤੁਸੀਂ ਪੂਰੀ ਫੁੱਲ ਦੇਖ ਕੇ ਆਇਓ, ਤਾਂ ਕਿ ਜਿਹੜੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਉਹਨੂੰ ਕੱਲੀ ਕੱਲੀ ਚੀਜ਼ ਦਾ, ਕੱਲੀ ਕੱਲੀ ਗੱਲ ਦਾ ਪਤਾ ਲੱਗ ਸਕੇ ਕੀ ਕੰਡੀਸ਼ਨ ਹੈ ਗੱਡੀ ਦੀ। ਲਓ ਬਾਈ ਜੀ, ਇੱਕ ਵਾਰੀ ਅੰਦਰੋਂ ਵੀ ਦਿਖਾਇਓ ਗੱਡੀ। ਅੰਦਰੋਂ ਵੀ ਦੇਖ ਸਕਦੇ ਹੋ ਬਾਈ ਜੀ, ਕਾਰ ਜਿਹੜੀ ਬਿਲਕੁਲ ਨਵੀਂ ਪਈ ਹੈ, ਆਪਣੇ ਕੋਲ ਸਪੈਸ਼ਲ ਆਈ ਹੈ ਜੀ ਗੱਡੀ ਇਹ, ਕੋਈ ਪ੍ਰੋਬਲਮ ਨਹੀਂ। ਤੁਸੀਂ ਦੇਖ ਸਕਦੇ ਹੋ ਟੌਪ ਵਾਲਾ ਮਾਡਲ ਹੈ, ਸਟੀਅਰਿੰਗ ਤੇ ਸੁੱਚਾਂ ਵਗੈਰਾ ਜੋ ਵੀ ਆਉਂਦੀਆਂ ਸੀ, ਟੱਚ ਸਕਰੀਨ ਲੱਗੀ ਹੋਈ ਹੈ, ਐਂਡਰੋਇਡ ਸਿਸਟਮ ਹੈ ਜੀ, AC ਤੋਂ ਲੈ ਕੇ ਗੱਡੀ ਦਾ A to Z ਸਭ ਕੁਝ ਓਕੇ ਹੈ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ, ਗੱਡੀ ਜਿਹੜੀ ਬਿਲਕੁਲ ਸਾਫ਼ ਪਈ ਹੈ। ਨਾਲ ਦੀ ਨਾਲ ਇੱਕ ਵਾਰੀ ਭਰਾਵਾਂ ਨੂੰ ਇਹਦਾ ਰੀਅਰ ਤੋਂ ਵੀ ਦਿਖਾ ਦਿੰਦੇ ਆ, ਸੀਟ ਕਵਰ ਵਗੈਰਾ ਇਸ ਸਾਈਡ ਤੋਂ ਦੇਖ ਸਕਦੇ ਹੋ। ਬਾਕੀ ਜੀ ਇਹ ਕੋਈ ਵੈਸੇ ਗੱਡੀ ਨਹੀਂ, ਪੁਲਿਸ ਮੁਲਾਜ਼ਮ ਦੀ ਕਾਰ ਆ। ਦੇਖ ਲਓ ਸਾਹਮਣੇ ਵਿੱਚ ਬੈਲਟ ਵੀ ਪਈ ਹੈ। ਕੋਈ ਇਹ ਗੱਲ ਨਹੀਂ ਹੈਗੀ ਵੀ ਆਪਾਂ ਕੋਈ ਫਰਾਡ ਦੀ ਚੀਜ਼ ਦਿਖਾਈ ਜਾਂਦੇ ਆ। ਚੈੱਕ ਕਰਕੇ ਆ ਜਾਓ ਸਾਰੇ ਭਰਾ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ। ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਫਰੰਟ ਵਾਲੇ ਟਾਇਰ ਵੀ ਬਿਲਕੁਲ ਵਧੀਆ ਪਏ ਨੇ। ਇੱਕ ਵਾਰੀ ਭਰਾਵਾਂ ਨੂੰ ਗੱਡੀ ਦਾ ਆਪਾਂ ਬੋਨਟ ਚੱਕ ਕੇ ਚੈੱਕ ਕਰਵਾ ਦਿੰਦੇ ਆ ਜੀ। ਲਓ ਬਾਈ ਜੀ, ਬੋਨਟ ਚੱਕ ਕੇ ਭਰਾਵਾਂ ਨੂੰ ਚੈੱਕ ਕਰਵਾਉਣੇ ਆ। ਪੈਟਰੋਲ ਪਲੱਸ CNG ਇਹ ਗੱਡੀ ਹੈ ਜੀ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਲਓ ਬਾਈ ਜੀ, ਇੰਜੈਕਟਰਾਂ ਦੀ ਕਿੱਟ ਗੱਡੀ ਦੇ ਵਿੱਚ ਲੱਗੀ ਹੋਈ ਹੈ, ਬੈਟਰੀ ਬਿਲਕੁਲ ਨਵੀਂ ਪਈ ਹੈ। ਕਹਿਣ ਦਾ ਮਤਲਬ ਵੀ ਕੋਈ ਵੀ ਪ੍ਰੋਬਲਮ ਨਹੀਂ ਗੱਡੀ ਦੇ ਵਿੱਚ, ਬਿਲਕੁਲ ਸਾਫ਼ ਪਈ ਹੈ। ਬੋਨਟ ਵਗੈਰਾ ਦੇਖ ਸਕਦੇ ਹੋ। ਇਹ ਗੱਲ ਨਹੀਂ ਵੀ ਕੋਈ ਖੱਚੜ ਜਿਹੀ ਗੱਡੀ ਆ, ਗੱਡੀ ਬਿਲਕੁਲ ਸਾਫ਼ ਪਈ ਆ। ਜੋ ਵੀ ਥੋੜੀ ਬਹੁਤ ਪ੍ਰੋਬਲਮ ਹੋਈ ਗੱਡੀ ਦੇ ਵਿੱਚ, ਉਹ ਵੀ ਭਰਾਵਾਂ ਨਾਲ ਸ਼ੇਅਰ ਕਰਾਂਗੇ। ਫਰੰਟ ਵਾਲੇ ਟਾਇਰ ਦੇਖ ਸਕਦੇ ਹੋ, ਨਾਲ ਨਾਲ ਤੁਸੀਂ ਇਹਦੇ ਰੀਅਰ ਵਾਲੇ ਟਾਇਰ ਵੀ ਦੇਖ ਸਕਦੇ ਹੋ। ਇਹ ਸਾਰੀ ਕੰਡੀਸ਼ਨ ਹੈ ਜੀ ਗੱਡੀ ਦੀ। ਇਹ ਸਾਈਡਾਂ ਤੋਂ ਸਾਰੇ ਭਰਾਵਾਂ ਨੂੰ ਆਪਾਂ ਪ੍ਰੋਪਰਲੀ ਜੋ ਵੀ ਚੀਜ਼ ਹੈ ਚੈੱਕ ਕਰਵਾ ਰਹੇ ਹਾਂ। ਲਓ, ਇੱਕ ਵਾਰੀ ਭਰਾਵਾਂ ਨੂੰ ਡਿੱਗੀ ਵੀ ਖੋਲ ਕੇ ਦਿਖਾ ਦਿੰਦੇ ਆ। ਵੱਡਾ ਜਿਹੜਾ ਟੈਂਕ ਲੱਗਿਆ ਹੋਇਆ ਜੀ ਇਹਦੇ ਵਿੱਚ, ਵੱਡਾ ਟੈਂਕ ਲੱਗਿਆ ਹੋਇਆ ਹੈ, ਸਾਫ਼ ਕੰਡੀਸ਼ਨ ਦੀ ਕਾਰ ਹੈ। ਤੇ ਹੁਣ ਆਪਾਂ ਇਹਦੀ ਸਾਰੀ ਡਿਟੇਲ ਦੀ ਗੱਲਬਾਤ ਕਰਦੇ ਹਾਂ ਜੀ, ਕੀ ਡਿਟੇਲ ਆ ਗੱਡੀ ਦੀ।
ਤੇ ਜੋ ਵੀ ਮਾਡਲ ਵਗੈਰਾ, ਜੋ ਵੀ ਕੰਡੀਸ਼ਨ ਹੈ, ਤੁਸੀਂ ਦੇਖ ਸਕਦੇ ਹੋ। i20 ਗੱਡੀ ਹੈ ਜੀ, 10 ਮਾਡਲ ਹੈ, 7-8 ਮਹੀਨੇ ਦੀ ਪਾਸਿੰਗ ਪਈ ਹੈ। ਕਹਿਣ ਦਾ ਮਤਲਬ ਹੋ ਸਕਦਾ ਵੀ ਸਾਲ ਦੀ ਪਈ ਹੋਵੇ, ਕੋਈ ਸ਼ੋਰ ਨਹੀਂ, ਬਟ ਜਿਹੜੀ ਗੱਡੀ ਦੀ ਪਾਸਿੰਗ ਹੈਗੀ ਆ। ਵਾਈਟ ਧੂੰਆਂ ਮਾਰਦੀ ਹੈ ਗੱਡੀ, ਥੋੜਾ ਬਹੁਤ ਜਿਹੜਾ ਮੁਗਲੈਲ ਚੱਕਦੀ ਹੈ ਜੀ, ਪਰ ਇਹ ਨਹੀਂ ਕਹਿ ਸਕਦੇ ਵੀ ਗੱਡੀ ਦਾ ਇੰਜਨ ਬਿਲਕੁਲ ਖਤਮ ਹੈ। ਗੱਡੀ ਚੱਲਦੀ ਹੈ ਇਸ ਟਾਈਮ। ਸੁਲਤਾਨਪੁਰ ਜਿਹੜੀ ਬਾਈ ਦੀ ਡਿਊਟੀ ਹੈ ਜੀ, ਬਾਈ ਅਪ ਡਾਊਨ ਕਰਦਾ daily. Petrol plus CNG on paper ਗੱਡੀ ਆਪਣੇ ਕੋਲ ਆ ਚੁੱਕੀ ਹੈ, 2010 ਮਾਡਲ। ਗੱਡੀ ਦਾ ਪ੍ਰਾਈਸ ਹੈਗਾ 90,000 ਰੁਪਿਆ। ਗੱਡੀ ਦਵਾ ਦਾਂਗੇ ਆਪਾਂ ਕਿੰਨੇ? 85,000 ਰੁਪਏ ਦੀ ਬਾਈਆਂ ਨੂੰ ਗੱਡੀ ਦਵਾ ਦਾਂਗੇ। ਇੱਕ ਵਾਰੀ ਕੰਡੀਸ਼ਨ ਤੁਸੀਂ ਦੇਖ ਹੀ ਚੁੱਕੇ ਹੋ ਸਾਰੇ ਭਰਾ। 85,000 ਰੁਪਏ ਦੇ ਵਿੱਚ ਬਾਈ ਜੀ i20 ਕਿਤੋਂ ਮਿਲ ਜੇ ਤਾਂ ਕਹਿ ਦਿਓ, ਕੋਈ ਵੀ ਗੱਡੀ ਨਹੀਂ ਮਿਲਦੀ 85,000 ਰੁਪਏ ਦੇ ਵਿੱਚ। ਫਿਰ ਵੀ ਨਵੀਂ ਗੱਡੀ ਭਰਾਵਾਂ ਨੂੰ ਦਵਾਵਾਂਗੇ। ਵੀਡੀਓ ਸ਼ੇਅਰ ਕਰਕੇ ਆ ਜਾਓ ਜੀ। ਤੇ ਗੱਡੀ ਤੇ ਕਮਿਸ਼ਨ ਲੱਗਣਾ 5000 ਰੁਪਿਆ, ਚਾਹੇ 85 ਦਾ ਹੋਵੇ ਸੌਦਾ, ਜਿੰਨੇ ਦਾ ਮਰਜ਼ੀ ਸੌਦਾ ਹੋਵੇ। ਕਸਟਮਰ ਦੀ ਕਾਰ ਹੈ, ਪੁਲਿਸ ਮੁਲਾਜ਼ਮ ਦੀ ਕਾਰ ਹੈ ਜੀ, ਇਹ ਕੋਈ ਐ ਫੇਕ ਵੀਡੀਓ ਨਹੀਂ ਹੈ। ਪੈਟਰੋਲ ਪੰਪ ਦੇ ਸਾਹਮਣੇ ਬਿਲਕੁਲ ਗੈਰਜ ਆਪਣਾ, ਤੁਸੀਂ ਦੇਖ ਸਕਦੇ ਹੋ। ਜਦੋਂ ਤਲਵੰਡੀ ਸਾਬੋ ਆਉਂਗੇ, ਜਿਹਨੂੰ ਮਰਜ਼ੀ ਪੁੱਛ ਲਿਓ, ਦਸ਼ਮੇਸ਼ ਸਕੂਲ ਤੋਂ ਅੱਗੇ ਸਰਦਾਰ ਦਾ ਪੈਟਰੋਲ ਪੰਪ ਆ। ਇਸ ਸਾਈਡ ਤੇ ਦਿਖਾ ਦਿਓ ਵੀਰੇ ਮਾੜਾ ਜਿਹਾ। ਆਪਣੇ ਗਰਾਜ ਦੇ ਸਾਹਮਣੇ ਜਿਹੜਾ ਗ੍ਰੀਨ ਕਲਰ ਕੀਤਾ ਹੋਇਆ ਹੈ। ਬਾਕੀ ਜੇ ਕਿਸੇ ਵੀਰ ਨੇ ਗੱਡੀ ਲੈਣੀ ਹੋਵੇ ਤਾਂ ਸਾਨੂੰ ਕਾਲ ਕਰ ਲਿਓ। ਮੋਬਾਈਲ ਨੰਬਰ ਮੇਰਾ ਹੈਗਾ 9876774732, ਮੇਰਾ ਮੋਬਾਈਲ ਨੰਬਰ ਹੈ। ਭਾਅ ਵਾਲੀ ਗੱਡੀ ਹੈ, ਕੋਈ ਫਾਲਟ ਨਹੀਂ ਗੱਡੀ ਦੇ ਵਿੱਚ, ਜੋ ਵੀ ਨਾਰਮਲ ਹੀ ਹੈ। ਤੇ ਜਿਹੜੇ ਵੀਰ ਨੇ ਗੱਡੀ ਲੈਣੀ ਹੋਵੇ ਤਾਂ ਆਪਣੇ ਕੋਲ ਆ ਜਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।